MC ਦੀਆਂ ਚੋਣਾਂ ਦੇ ਵਿੱਚ MLA ਬਲਕਾਰ ਸਿੱਧੂ ਸ਼ਰੇਆਮ ਗੁੰਡਾਗਰਦੀ ਕਰ ਰਹੇ ਨੇ, ਸ਼ਰੇਆਮ ਇਹ ਗੱਲ ਕਹਿ ਰਹੇ ਨੇ, ਲੋਕਤੰਤਰ ਦੀਆਂ ਧੱਜੀਆਂ ਉਡਾ ਰਹੇ ਨੇ ਕਿ ਜੇਕਰ ਤੁਸੀਂ ਕਿਸੇ ਹੋਰ ਪਾਰਟੀ ਦਾ MC ਜਿਤਾਤਾ ਤਾਂ ਉਹਨੂੰ ਮੈਂ ਥੜੇ ਨਹੀਂ ਚੜ੍ਹਨ ਦੇਣਾ, ਕੰਮ ਤਾਂ ਛੱਡੋ, ਮੈਂ ਉਹਨੂੰ ਆਪਣੇ ਘਰ ਦੇ ਥੜੇ ਨਹੀਂ ਚੜ੍ਹਨ ਦੇਣਾ। ਇਹ ਕਿਹੜੀ ਲੋਕਤੰਤਰ ਦੀ ਦੁਹਾਈ ਦੇ ਰਹੀ ਆਮ ਆਦਮੀ ਪਾਰਟੀ? ਲਗਾਤਾਰ ਬਾਬਾ ਭੀਮ ਰਾਓ ਅੰਬੇਦਕਰ ਜੀ ਦੀਆਂ ਫੋਟੋਆਂ ਫੜ ਕੇ ਪ੍ਰਦਰਸ਼ਨ ਜ਼ਰੂਰ ਕਰ ਰਹੀ ਹੈ, ਦਫ਼ਤਰਾਂ 'ਚ ਜ਼ਰੂਰ ਲਗਵਾਈਆਂ, ਪਰ ਉਹਨਾਂ ਦੇ ਸੰਵਿਧਾਨ ਦੀ ਕਿਹੜੀ ਪਾਲਣਾ ਕਰ ਰਹੀ ਹੈ? ਇਹ ਭਾਰਤ ਦਾ ਸੰਵਿਧਾਨ ਕਦੋਂ ਕਹਿੰਦਾ ਕਿ ਕਿਸੇ ਨੂੰ ਤੁਸੀਂ ਧੱਕੇ ਨਾਲ ਕਹੋ ਕਿ ਜੇਕਰ ਸਾਡੀ ਪਾਰਟੀ ਨੂੰ ਵੋਟ ਪਾਈ ਤਾਂ ਹੀ ਕੰਮ ਕਰਵਾਵਾਂਗੇ, ਜੇਕਰ ਹੋਰ ਪਾਰਟੀ ਨੂੰ ਵੋਟ ਪਾਈ ਤਾਂ ਕੰਮ ਨਹੀਂ ਹੋਣਗੇ? ਜਿੱਥੇ ਕੇਂਦਰ ਦੇ ਵਿੱਚ ਰੋਂਦੀ ਆਮ ਆਦਮੀ ਪਾਰਟੀ ਕਿ ਵਿਰੋਧੀ ਧਿਰਾਂ ਦੀ ਗੱਲ ਨਹੀਂ ਸੁਣੀ ਜਾਂਦੀ, ਵਿਰੋਧੀ ਧਿਰਾਂ ਨਾਲ ਧੱਕਾ ਹੋ ਰਿਹਾ ਹੈ, ਤਾਂ ਕੀ ਪੰਜਾਬ 'ਚ ਧੱਕਾ ਨਹੀਂ? ਆ ਵੀਡੀਓ ਤੁਹਾਨੂੰ ਸੁਣਾਉਣੇ ਆ ਜਿਸ 'ਚ ਬਲਕਾਰ ਸਿੱਧੂ ਸ਼ਰੇਆਮ ਕਹਿ ਰਿਹਾ ਹੈ ਕਿ ਜੇਕਰ ਵੋਟ ਆਮ ਆਦਮੀ ਪਾਰਟੀ ਦੇ MC ਨੂੰ ਪਾਈ ਤਾਂ ਠੀਕ ਹੈ, ਨਹੀਂ ਮੈਂ ਉਹਨੂੰ ਥੜੇ ਨਹੀਂ ਚੜ੍ਹਨ ਦੇਣਾ।
ਝਾੜੂ ਦਾ ਬਟਨ ਹੈ, 21 ਤਰੀਕ ਨੂੰ ਦਬਾ ਦਿਓ, ਇੱਕ ਕੰਮ ਲਵਾ ਦਿਓ। ਹਾਂ, ਗੱਲ ਇਹ ਪਹਿਲੀ ਵਾਰ ਇਹ ਬੋਲਿਆ, ਸਾਡਾ ਟਵਾਣਾ ਵੀ ਪਹਿਲੀ ਵਾਰ ਬੋਲਿਆ। ਗੱਲ ਇਹ ਆ, ਝਾੜੂ ਦਾ ਬਟਨ ਹੀ ਦਬਾਉਣਾ, MC ਝੋਲੀ ਨਹੀਂ ਪਾਉਣਾ ਦੂਜਾ। ਮੈਂ ਅੱਜ ਗੱਲ ਕਹਿਣਾ, ਝਾੜੂ ਵਾਲਾ MC ਆਊ ਮੇਰੇ ਘਰੇ, ਦੂਜੇ ਨੂੰ ਮੈਂ ਥੜੀ ਨਹੀਂ ਚੜ੍ਹਨ ਦਿੰਦਾ, ਨਾ ਮੈਂ ਕੰਮ ਕਰਾਵਾਂ ਹੋਰ ਦਾ। ਇੱਥੇ ਝਾੜੂ ਵਾਲਾ ਹੀ ਕੰਮ ਕਰਾਓ। ਜੇ ਝਾੜੂ ਵਾਲਾ ਦਬਾ ਦਿਓ, MC ਬਣਾ ਦਿਓ, ਤਾਂ ਕੰਮ ਹੋਣਗੇ। ਧੰਨਵਾਦ।
ਤਾਂ ਇਹ ਸ਼ਰੇਆਮ ਗੁੰਡਾਗਰਦੀ ਹੈ, ਕੋਈ ਪਹਿਲੀ ਵਾਰ ਨਹੀਂ ਹੋਈ। ਪਹਿਲਾਂ ਵੀ ਕਈ ਵਿਧਾਇਕ ਸਰਪੰਚੀ ਦੀਆਂ ਚੋਣਾਂ ਮੌਕੇ ਕਹਿ ਗਏ ਸੀ ਕਿ ਇਹ ਸਾਡਾ ਸਰਪੰਚ ਹੈ, ਅਸੀਂ ਉਹਨੂੰ ਬਣਾ ਦਿੱਤਾ, ਜੇ ਕਿਸੇ 'ਚ ਦਮ ਹੈ ਤਾਂ ਰੋਕ ਲਓ। ਤਾਂ ਹੁਣ ਬਲਕਾਰ ਸਿੱਧੂ ਨੇ MC ਦੀਆਂ ਚੋਣਾਂ ਦੌਰਾਨ ਇਹ ਕਹਿ ਦਿੱਤਾ ਹੈ ਕਿ ਆਹ ਸਾਡਾ MC ਹੈ, ਝਾੜੂ ਦੇ MC ਨੂੰ ਵੋਟ ਪਾਉਂਗੇ ਤਾਂ ਕੰਮ ਹੋਣਗੇ, ਜੇਕਰ ਕਿਸੇ ਹੋਰ ਨੂੰ ਵੋਟ ਪਾਈ ਤਾਂ ਮੈਂ ਉਹਨੂੰ ਥੜੇ ਨਹੀਂ ਚੜ੍ਹਨ ਦੇਣਾ, ਮੈਂ ਉਹਦਾ ਕੰਮ ਹੋਣ ਦੇਵਾਂ। ਕੀ ਲੋਕਤੰਤਰ ਦੇ ਵਿੱਚ ਲੋਕਾਂ ਦੇ ਫਤਵੇ ਦਾ ਕੋਈ ਮੁੱਲ ਨਹੀਂ? ਕੀ ਤੁਸੀਂ ਕੋਈ ਚਿੱਟੇ ਦਾ ਵਪਾਰੀ, ਕੋਈ ਮਾੜਾ ਬੰਦਾ, ਕੋਈ ਘਟੀਆ ਬੰਦਾ, ਕੋਈ ਅਜਿਹਾ ਬੰਦਾ ਜਿਹੜਾ ਉਸ ਇਲਾਕੇ ਦੇ ਲੋਕਾਂ ਨੂੰ ਪਸੰਦ ਨਾ ਹੋਵੇ, ਤੁਸੀਂ ਖੜਾ ਕਰਦੇ ਹੋ ਤੇ ਲੋਕ ਉਹਨੂੰ ਵੋਟ ਨਾ ਪਾਉਣੀ ਚਾਹੁੰਦੇ ਹੋਣ, ਤੇ ਤੁਸੀਂ ਧੱਕੇ ਨਾਲ ਵੋਟ ਪਵਾਓਗੇ ਕਿ ਮੈਂ ਫਿਰ ਬਾਕੀ ਕੰਮ ਨਹੀਂ ਹੋਣ ਦੇਣੇ? ਇਹ ਕਿਹੋ ਜਿਹਾ ਲੋਕਤੰਤਰ ਹੈ? ਇਹ ਕਿਹੋ ਜਿਹੀ ਡੈਮੋਕ੍ਰੇਸੀ ਹੈ? ਕੀ ਆਮ ਆਦਮੀ ਪਾਰਟੀ ਇਸੇ ਲਈ ਬਾਬਾ ਸਾਹਿਬ ਦੀਆਂ ਫੋਟੋਆਂ ਦਫ਼ਤਰਾਂ ਦੇ ਵਿੱਚ ਲਗਵਾਉਂਦੀ ਹੈ ਕਿ ਬਾਬਾ ਸਾਹਿਬ ਦਾ ਸੰਵਿਧਾਨ ਲਾਗੂ ਕਰਨ ਦੀ ਬਜਾਏ ਉਹਦੀਆਂ ਧੱਜੀਆਂ ਉਡਾਈਆਂ ਜਾਣ? ਵਿਰੋਧੀ ਧਿਰ ਦੀ ਭੂਮਿਕਾ ਲੋਕਤੰਤਰ ਦੇ ਵਿੱਚ ਹੋਣੀ ਜ਼ਰੂਰੀ ਹੈ। ਜੇਕਰ ਕਿਸੇ ਨਗਰ ਕੌਂਸਲ ਦੇ ਵਿੱਚ ਜਾਂ ਨਗਰ ਨਿਗਮ ਦੇ ਵਿੱਚ ਵਿਰੋਧੀ ਧਿਰ ਨਾ ਹੋਵੇਗੀ ਤਾਂ ਫਿਰ ਜਿਹੜੀ ਸਰਕਾਰ ਜਾਂ ਜਿਹੜੀ ਸੱਤਾਧਾਰੀ ਧਿਰ ਹੈ ਉਹ ਜੋ ਮਰਜ਼ੀ ਗਲਤ ਮਲਤ ਫੈਸਲੇ ਕਰੇਗੀ, ਉਹਦਾ ਵਿਰੋਧ ਕੌਣ ਕਰੇਗਾ? ਵਿਰੋਧੀ ਧਿਰ ਤਾਂ ਵੈਸੇ ਹੀ ਪੰਜਾਬ ਦੇ ਵਿੱਚ ਕਮਜ਼ੋਰ ਹੈ, ਜਿੱਥੇ ਵਿਰੋਧੀ ਧਿਰ ਨੂੰ ਲੜਨਾ ਚਾਹੀਦਾ ਲੜ ਨਹੀਂ ਰਹੀ। ਪਰ ਜੇਕਰ ਇਸ ਤਰੀਕੇ ਨਾਲ ਤੁਸੀਂ ਡਰਾ ਧਮਕਾ ਕੇ ਕਹੋਗੇ ਕਿ ਮੈਂ ਕੰਮ ਨਹੀਂ ਹੋਣ ਦੇਣੇ, ਤਾਂ ਫਿਰ ਲੋਕਤੰਤਰ ਕਿਹੜੀ ਗੱਲ ਦਾ ਰਹਿ ਜਾਂਦਾ ਹੈ? ਇਸ ਤਰੀਕੇ ਦੇ ਨਾਲ ਇੱਕ MLA ਸ਼ਰੇਆਮ ਗੁੰਡਾਗਰਦੀ ਕਰ ਰਿਹਾ। ਪੰਜਾਬ ਦਾ ਚੋਣ ਕਮਿਸ਼ਨ ਕਿਉਂ ਚੁੱਪ ਬੈਠਾ ਹੈ? ਕਿਉਂ ਪੰਜਾਬ ਦਾ ਚੋਣ ਕਮਿਸ਼ਨ ਅਜਿਹੇ ਵਿਧਾਇਕ ਦੇ ਉੱਪਰ ਕਾਰਵਾਈ ਨਹੀਂ ਕਰਦਾ ਕਿ ਇਹ ਕੋਈ ਧਮਕੀ ਜਾਂ ਇਸ ਤਰੀਕੇ ਨਾਲ ਡਰਾਉਣਾ ਜਾਂ ਇਸ ਤਰੀਕੇ ਨਾਲ ਇਹ ਕਹਿਣਾ ਕਿ ਮੈਂ ਕੰਮ ਨਹੀਂ ਹੋਣ ਦੇਵਾਂਗਾ, ਇਹ ਦੇਸ਼ 'ਚ ਸਰਕਾਰ ਚੱਲ ਰਹੀ ਹੈ ਜਾਂ ਕਿਸੇ ਰਾਜੇ ਦਾ ਰਾਜ ਚੱਲ ਰਿਹਾ ਹੈ ਜਾਂ ਕਿਸੇ ਦੇ ਪਿਓ ਦਾ ਰਾਜ ਇੱਥੇ ਚੱਲ ਰਿਹਾ ਵੀ ਜਿਹੜਾ ਕੁਝ ਉਹ ਮਰਜ਼ੀ ਕਵੇ ਤੇ ਉਹਦੀ ਪੂਰੀ ਹੋਵੇਗੀ। ਇਸ ਦੇਸ਼ ਦੇ ਵਿੱਚ ਡੈਮੋਕ੍ਰੇਸੀ ਹੈ, ਲੋਕ ਸਰਕਾਰ ਚੁਣਦੇ ਨੇ, ਲੋਕਾਂ ਨੂੰ ਹੱਕ ਹੈ ਆਪਦਾ ਪੰਚ, ਸਰਪੰਚ, MC, MLA, MP ਚੁਣਨ ਦਾ। ਜੇਕਰ ਇਸ ਤਰੀਕੇ ਨਾਲ ਧਮਕੀ ਦੇ ਕੇ, ਇਸ ਤਰੀਕੇ ਨਾਲ ਡਰਾ ਕੇ ਚੁਣਨਾ ਹੈ ਤਾਂ ਫਿਰ ਉਹ ਕੀ ਫਾਇਦਾ ਹੋਇਆ? ਜੇ ਕੱਲ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਇਹ ਕਹਿ ਦੇਣ ਕਿ ਜੇਕਰ ਤੁਸੀਂ ਭਾਜਪਾ ਤੋਂ ਬਿਨਾਂ ਕਿਸੇ ਹੋਰ MP ਨੂੰ ਵੋਟ ਪਾਈ ਤਾਂ ਮੈਂ ਫਿਰ ਕੇਂਦਰ ਦੇ ਵਿੱਚੋਂ ਕੋਈ ਗ੍ਰਾਂਟ ਨਹੀਂ ਦੇਣੀ, ਮੈਂ ਕੋਈ ਕੰਮ ਨਹੀਂ ਹੋਣ ਦੇਣਾ, ਤਾਂ ਫਿਰ ਇਹ ਦੇਸ਼ ਦੇ ਵਿੱਚ ਲੋਕਤੰਤਰ ਬਚੂ ਕਿੱਥੇ? ਇਹ ਦੇਸ਼ ਦੇ ਵਿੱਚ ਡੈਮੋਕ੍ਰੇਸੀ ਬਚੂ ਕਿੱਥੇ? ਜੇਕਰ ਪੰਜਾਬ ਦੇ ਵਿੱਚ ਸਰਕਾਰਾਂ ਇਹ ਕਹਿਣ ਲੱਗ ਜਾਣ ਕਿ ਜੇਕਰ ਤੁਸੀਂ ਕਿਸੇ ਹੋਰ ਦਾ MLA ਜਿਤਾਇਆ ਤਾਂ ਮੈਂ ਕੰਮ ਹੋਣ ਨਹੀਂ ਦੇਣਾ, ਤਾਂ ਫਿਰ ਲੋਕਤੰਤਰ ਬਚੇਗਾ ਕਿੱਥੇ? ਫਿਰ ਲੋਕਤੰਤਰ ਦੀ ਪਰਿਭਾਸ਼ਾ ਕੀ ਰਹਿ ਜਾਵੇਗੀ? ਤਾਂ ਜਿਹੜੀ ਇਹ ਸ਼ਰੇਆਮ ਗੁੰਡਾਗਰਦੀ ਬਲਕਾਰ ਸਿੱਧੂ ਵੱਲੋਂ ਜਾਂ ਇਹਨਾਂ ਦੇ ਪਹਿਲਾਂ ਵੀ ਵਿਧਾਇਕਾਂ ਵੱਲੋਂ ਕੀਤੀ ਜਾਂਦੀ ਹੈ, ਇਹ ਤੇ ਆਮ ਆਦਮੀ ਪਾਰਟੀ ਨੂੰ ਵੀ ਨੱਥ ਪਾਉਣ ਦੀ ਲੋੜ ਹੈ, ਇਹ ਤੇ ਜਿਹੜਾ ਪੰਜਾਬ ਦਾ ਚੋਣ ਕਮਿਸ਼ਨ ਆ ਉਹਨੂੰ ਵੀ ਨੱਥ ਪਾਉਣ ਦੀ ਲੋੜ ਹੈ। ਜੇਕਰ ਇਸੇ ਤਰ੍ਹਾਂ ਸ਼ਰੇਆਮ ਗੁੰਡਾਗਰਦੀ ਕਰਕੇ, ਧਮਕੀਆਂ ਦੇ ਕੇ, ਕਹਿ ਕੇ ਕਿ ਮੈਂ ਬਾਕੀਆਂ ਦੇ ਕੰਮ ਨਹੀਂ ਹੋਣ ਦੇਣੇ, ਵੋਟਾਂ ਪਾਉਣੀਆਂ, ਤਾਂ ਫਿਰ ਸਿੱਧਾ ਹੀ ਘੋਸ਼ਿਤ ਕਰਵਾ ਦਿਓ ਕਿ MC Balkar Singh Sidhu ਦਾ ਜਿਹੜਾ ਬੰਦਾ ਐਲਾਨਿਆ ਉਹ ਹੈ। ਫਿਰ ਵੋਟ ਦੀ ਪ੍ਰਕਿਰਿਆ ਦੀ ਕੀ ਲੋੜ ਹੈ? ਫਿਰ ਇੰਨਾ ਖਰਚਾ ਕਰਨ ਦੀ ਕੀ ਲੋੜ ਹੈ? ਫਿਰ ਤਾਂ ਸੱਤਾਧਾਰੀ ਧਿਰ ਦੇ MC ਐਲਾਨ ਦਿੱਤੇ ਜਾਣ ਤੇ ਕੰਮ ਨਿਬੜ ਜਾਵੇ। ਸੋ ਜਿਸ ਤਰੀਕੇ ਦੀ ਭਾਸ਼ਾ ਉਹਨਾਂ ਨੇ ਵਰਤੀ ਹੈ, ਜਿਸ ਤਰੀਕੇ ਦੀ ਧਮਕੀ ਭਰਿਆ ਲਹਿਜਾ ਵਰਤਿਆ, ਪੰਜਾਬ ਦੇ ਚੋਣ ਕਮਿਸ਼ਨ ਨੂੰ ਜਾਂ ਜਿਹੜੇ ਚੋਣ ਅਫਸਰ ਨੇ, DC ਸਾਹਿਬਾਨ ਨੇ, SDM ਨੇ, ਉਹਨਾਂ ਨੂੰ ਇਸ ਤੇ ਕਾਰਵਾਈ ਕਰਨ ਦੀ ਲੋੜ ਹੈ। MC ਦੀਆਂ ਚੋਣਾਂ ਦੇ ਵਿੱਚ MLA Balkar ਸਿੱਧੂ ਸ਼ਰੇਆਮ ਗੁੰਡਾਗਰਦੀ ਕਰ ਰਹੇ ਨੇ, ਸ਼ਰੇਆਮ ਇਹ ਗੱਲ ਕਹਿ ਰਹੇ ਨੇ, ਲੋਕਤੰਤਰ ਦੀਆਂ ਧੱਜੀਆਂ ਉਡਾ ਰਹੇ ਨੇ ਕਿ ਜੇਕਰ ਤੁਸੀਂ ਕਿਸੇ ਹੋਰ ਪਾਰਟੀ ਦਾ MC ਜਿਤਾਤਾ ਤਾਂ ਉਹਨੂੰ ਮੈਂ ਥੜੇ ਨਹੀਂ ਚੜਨ ਦੇਣਾ, ਕੰਮ ਤਾਂ ਛੱਡੋ, ਮੈਂ ਉਹਨੂੰ ਆਪਣੇ ਘਰ ਦੇ ਥੜੇ ਨਹੀਂ ਚੜਨ ਦੇਣਾ। ਇਹ ਕਿਹੜੀ ਲੋਕਤੰਤਰ ਦੀ ਦੁਹਾਈ ਦੇ ਰਹੀ ਆਮ ਆਦਮੀ ਪਾਰਟੀ? ਲਗਾਤਾਰ ਬਾਬਾ ਭੀਮ ਰਾਓ ਅੰਬੇਦਕਰ ਜੀ ਦੀਆਂ ਫੋਟੋਆਂ ਫੜ ਕੇ ਪ੍ਰਦਰਸ਼ਨ ਜ਼ਰੂਰ ਕਰ ਰਹੀ ਹੈ, ਦਫ਼ਤਰਾਂ 'ਚ ਜ਼ਰੂਰ ਲਗਵਾਈਆਂ, ਪਰ ਉਹਨਾਂ ਦੇ ਸੰਵਿਧਾਨ ਦੀ ਕਿਹੜੀ ਪਾਲਣਾ ਕਰ ਰਹੀ ਹੈ? ਇਹ ਭਾਰਤ ਦਾ ਸੰਵਿਧਾਨ ਕਦੋਂ ਕਹਿੰਦਾ ਕਿ ਕਿਸੇ ਨੂੰ ਤੁਸੀਂ ਧੱਕੇ ਨਾਲ ਕਹੋ ਕਿ ਜੇਕਰ ਸਾਡੀ ਪਾਰਟੀ ਨੂੰ ਵੋਟ ਪਾਈ ਤਾਂ ਹੀ ਕੰਮ ਕਰਵਾਵਾਂਗੇ, ਜੇਕਰ ਹੋਰ ਪਾਰਟੀ ਨੂੰ ਵੋਟ ਪਾਈ ਤਾਂ ਕੰਮ ਨਹੀਂ ਹੋਣਗੇ? ਜਿੱਥੇ ਕੇਂਦਰ ਦੇ ਵਿੱਚ ਰੋਂਦੀ ਆਮ ਆਦਮੀ ਪਾਰਟੀ ਕਿ ਵਿਰੋਧੀ ਧਿਰਾਂ ਦੀ ਗੱਲ ਨਹੀਂ ਸੁਣੀ ਜਾਂਦੀ, ਵਿਰੋਧੀ ਧਿਰਾਂ ਨਾਲ ਧੱਕਾ ਹੋ ਰਿਹਾ ਹੈ, ਤਾਂ ਕੀ ਪੰਜਾਬ 'ਚ ਧੱਕਾ ਨਹੀਂ? ਆ ਵੀਡੀਓ ਤੁਹਾਨੂੰ ਸੁਣਾਉਣੇ ਆ ਜਿਸ 'ਚ ਬਲਕਾਰ ਸਿੱਧੂ ਸ਼ਰੇਆਮ ਕਹਿ ਰਿਹਾ ਹੈ ਕਿ ਜੇਕਰ ਵੋਟ ਆਮ ਆਦਮੀ ਪਾਰਟੀ ਦੇ MC ਨੂੰ ਪਾਈ ਤਾਂ ਠੀਕ ਹੈ, ਨਹੀਂ ਮੈਂ ਉਹਨੂੰ ਥੜੇ ਨਹੀਂ ਚੜਨ ਦੇਣਾ।
ਦਾ ਬਟਨ ਹੈ, 21 ਤਰੀਕ ਨੂੰ ਦਬਾ ਦਿਓ, ਇੱਕਾਂ ਮਰਵਾ ਦਿਓ। ਹਾਂ, ਗੱਲ ਇਹ ਪਹਿਲੀ ਵਾਰ ਇਹ ਬੋਲਿਆ, ਸਾਡਾ ਪੁਰਾਣਾ ਵੀ ਪਹਿਲੀ ਵਾਰ ਬੋਲਿਆ। ਗੱਲ ਇਹ ਆ, ਝਾੜੂ ਦਾ ਬਟਨ ਨਹੀਂ ਦਬਾਉਣਾ, MC ਝੋਲੀ ਨਹੀਂ ਪਾਉਣਾ ਦੂਜਾ। ਮੈਂ ਅੱਜ ਗੱਲ ਕਹਿਣਾ, ਝਾੜੂ ਵਾਲਾ MC ਆਊ ਮੇਰੇ ਘਰੇ, ਦੂਜੇ ਨੂੰ ਮੈਂ ਥੜੀ ਨਹੀਂ ਚੜਨ ਦਿੰਦਾ, ਨਾ ਮੈਂ ਕੰਮ ਕਰਾਵਾਂ ਹੋਰ ਦਾ। ਇੱਥੇ ਝਾੜੂ ਵਾਲਾ ਹੀ ਕੰਮ ਕਰਾਓ। ਜੇ ਝਾੜੂ ਵਾਲਾ ਦਬਾ ਦਿਓ, MC ਬਣਾ ਦਿਓ, ਤਾਂ ਕੰਮ ਹੋਣਗੇ ਸਾਰੇ। ਧੰਨਵਾਦ।
ਤਾਂ ਇਹ ਸ਼ਰੇਆਮ ਗੁੰਡਾਗਰਦੀ ਹੈ, ਕੋਈ ਪਹਿਲੀ ਵਾਰ ਨਹੀਂ ਹੋਈ। ਪਹਿਲਾਂ ਵੀ ਕਈ ਵਿਧਾਇਕ ਸਰਪੰਚੀ ਦੀਆਂ ਚੋਣਾਂ ਮੌਕੇ ਕਹਿ ਗਏ ਸੀ ਕਿ ਇਹ ਸਾਡਾ ਸਰਪੰਚ ਹੈ, ਅਸੀਂ ਇਹਨੂੰ ਬਣਾ ਦਿੱਤਾ, ਜੇ ਕਿਸੇ 'ਚ ਦਮ ਹੈ ਤਾਂ ਰੋਕ ਲਓ। ਤਾਂ ਹੁਣ ਬਲਕਾਰ ਸਿੱਧੂ ਨੇ MC ਦੀਆਂ ਚੋਣਾਂ ਦੌਰਾਨ ਇਹ ਕਹਿ ਦਿੱਤਾ ਹੈ ਕਿ ਆਹ ਸਾਡਾ MC ਹੈ, ਝਾੜੂ ਦੇ MC ਨੂੰ ਵੋਟ ਪਾਉਂਗੇ ਤਾਂ ਕੰਮ ਹੋਣਗੇ, ਜੇਕਰ ਕਿਸੇ ਹੋਰ ਨੂੰ ਵੋਟ ਪਾਈ ਤਾਂ ਮੈਂ ਉਹਨੂੰ ਥੜੇ ਨਹੀਂ ਚੜ੍ਹਨ ਦੇਣਾ, ਮੈਂ ਉਹਦਾ ਕੰਮ ਹੋਣ ਦੇਵਾਂ। ਕੀ ਲੋਕਤੰਤਰ ਦੇ ਵਿੱਚ ਲੋਕਾਂ ਦੇ ਫਤਵੇ ਦਾ ਕੋਈ ਮੁੱਲ ਨਹੀਂ? ਕੀ ਤੁਸੀਂ ਕੋਈ ਚਿੱਟੇ ਦਾ ਵਪਾਰੀ, ਕੋਈ ਮਾੜਾ ਬੰਦਾ, ਕੋਈ ਘਟੀਆ ਬੰਦਾ, ਕੋਈ ਅਜਿਹਾ ਬੰਦਾ ਜਿਹੜਾ ਉਸ ਇਲਾਕੇ ਦੇ ਲੋਕਾਂ ਨੂੰ ਪਸੰਦ ਨਾ ਹੋਵੇ, ਤੁਸੀਂ ਖੜਾ ਕਰ ਦੇਵੋ ਤੇ ਲੋਕ ਉਹਨੂੰ ਵੋਟ ਨਾ ਪਾਉਣੀ ਚਾਹੁੰਦੇ ਹੋਣ, ਤੇ ਤੁਸੀਂ ਧੱਕੇ ਨਾਲ ਵੋਟ ਪਵਾਓਗੇ ਕਿ ਮੈਂ ਫਿਰ ਬਾਕੀ ਕੰਮ ਨਹੀਂ ਹੋਣ ਦੇਣੇ? ਇਹ ਕਿਹੋ ਜਿਹਾ ਲੋਕਤੰਤਰ ਹੈ? ਇਹ ਕਿਹੋ ਜਿਹੀ ਡੈਮੋਕ੍ਰੇਸੀ ਹੈ? ਕੀ ਆਮ ਆਦਮੀ ਪਾਰਟੀ ਇਸੇ ਲਈ ਬਾਬਾ ਸਾਹਿਬ ਦੀਆਂ ਫੋਟੋਆਂ ਦਫ਼ਤਰਾਂ ਦੇ ਵਿੱਚ ਲਗਵਾਉਂਦੀ ਹੈ ਕਿ ਬਾਬਾ ਸਾਹਿਬ ਦਾ ਸੰਵਿਧਾਨ ਲਾਗੂ ਕਰਨ ਦੀ ਬਜਾਏ ਉਹਦੀਆਂ ਧੱਜੀਆਂ ਉਡਾਈਆਂ ਜਾਣ? ਵਿਰੋਧੀ ਧਿਰ ਦੀ ਭੂਮਿਕਾ ਲੋਕਤੰਤਰ ਦੇ ਵਿੱਚ ਹੋਣੀ ਜ਼ਰੂਰੀ ਹੈ। ਜੇਕਰ ਕਿਸੇ ਨਗਰ ਕੌਂਸਲ ਦੇ ਵਿੱਚ ਜਾਂ ਨਗਰ ਨਿਗਮ ਦੇ ਵਿੱਚ ਵਿਰੋਧੀ ਧਿਰ ਨਾ ਹੋਵੇਗੀ ਤਾਂ ਫਿਰ ਜਿਹੜੀ ਸਰਕਾਰ ਜਾਂ ਜਿਹੜੀ ਸੱਤਾਧਾਰੀ ਧਿਰ ਹੈ ਉਹ ਜੋ ਮਰਜ਼ੀ ਗਲਤ ਮਲਤ ਫੈਸਲੇ ਕਰੇਗੀ, ਉਹਦਾ ਵਿਰੋਧ ਕੌਣ ਕਰੇਗਾ? ਵਿਰੋਧੀ ਧਿਰ ਤਾਂ ਵੈਸੇ ਹੀ ਪੰਜਾਬ ਦੇ ਵਿੱਚ ਕਮਜ਼ੋਰ ਹੈ, ਜਿੱਥੇ ਵਿਰੋਧੀ ਧਿਰ ਨੂੰ ਲੜਨਾ ਚਾਹੀਦਾ ਲੜ ਨਹੀਂ ਰਹੀ। ਪਰ ਜੇਕਰ ਇਸ ਤਰੀਕੇ ਨਾਲ ਤੁਸੀਂ ਡਰਾ ਧਮਕਾ ਕੇ ਕਹੋਗੇ ਕਿ ਮੈਂ ਕੰਮ ਨਹੀਂ ਹੋਣ ਦੇਣੇ, ਤਾਂ ਫਿਰ ਲੋਕਤੰਤਰ ਕਿਹੜੀ ਗੱਲ ਦਾ ਰਹਿ ਜਾਂਦਾ ਹੈ? ਇਸ ਤਰੀਕੇ ਦੇ ਨਾਲ ਇੱਕ MLA ਸ਼ਰੇਆਮ ਗੁੰਡਾਗਰਦੀ ਕਰ ਰਿਹਾ, ਪੰਜਾਬ ਦਾ ਚੋਣ ਕਮਿਸ਼ਨ ਕਿਉਂ ਚੁੱਪ ਬੈਠਾ ਹੈ? ਕਿਉਂ ਪੰਜਾਬ ਦਾ ਚੋਣ ਕਮਿਸ਼ਨ ਅਜਿਹੇ ਵਿਧਾਇਕ ਦੇ ਉੱਪਰ ਕਾਰਵਾਈ ਨਹੀਂ ਕਰਦਾ ਕਿ ਇਹ ਕੋਈ ਧਮਕੀ ਜਾਂ ਇਸ ਤਰੀਕੇ ਨਾਲ ਡਰਾਉਣਾ ਜਾਂ ਇਸ ਤਰੀਕੇ ਨਾਲ ਇਹ ਕਹਿਣਾ ਕਿ ਮੈਂ ਕੰਮ ਨਹੀਂ ਹੋਣ ਦੇਵਾਂਗਾ? ਇਹ ਦੇਸ਼ 'ਚ ਸਰਕਾਰ ਚੱਲ ਰਹੀ ਹੈ ਜਾਂ ਕਿਸੇ ਰਾਜੇ ਦਾ ਰਾਜ ਚੱਲ ਰਿਹਾ ਹੈ ਜਾਂ ਕਿਸੇ ਦੇ ਪਿਓ ਦਾ ਰਾਜ ਇੱਥੇ ਚੱਲ ਰਿਹਾ ਵੀ ਜਿਹੜਾ ਕੁਝ ਉਹ ਮਰਜ਼ੀ ਕਵੇ ਤੇ ਉਹਦੀ ਪੂਰੀ ਹੋਵੇਗੀ? ਇਸ ਦੇਸ਼ ਦੇ ਵਿੱਚ ਡੈਮੋਕ੍ਰੇਸੀ ਹੈ, ਲੋਕ ਸਰਕਾਰ ਚੁਣਦੇ ਨੇ, ਲੋਕਾਂ ਨੂੰ ਹੱਕ ਹੈ ਆਪਦਾ ਪੰਚ, ਸਰਪੰਚ, MC, MLA, MP ਚੁਣਨ ਦਾ। ਜੇਕਰ ਇਸ ਤਰੀਕੇ ਨਾਲ ਧਮਕੀ ਦੇ ਕੇ, ਇਸ ਤਰੀਕੇ ਨਾਲ ਡਰਾ ਕੇ ਚੁਣਨਾ ਹੈ ਤਾਂ ਫਿਰ ਉਹ ਕੀ ਫਾਇਦਾ ਹੋਇਆ? ਜੇ ਕੱਲ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਇਹ ਕਹਿ ਦੇਣ ਕਿ ਜੇਕਰ ਤੁਸੀਂ ਭਾਜਪਾ ਤੋਂ ਬਿਨਾਂ ਕਿਸੇ ਹੋਰ MP ਨੂੰ ਵੋਟ ਪਾਈ ਤਾਂ ਮੈਂ ਫਿਰ ਕੇਂਦਰ ਦੇ ਵਿੱਚੋਂ ਕੋਈ ਗ੍ਰਾਂਟ ਨਹੀਂ ਦੇਣੀ, ਮੈਂ ਕੋਈ ਕੰਮ ਨਹੀਂ ਹੋਣ ਦੇਣਾ, ਤਾਂ ਫਿਰ ਇਹ ਦੇਸ਼ ਦੇ ਵਿੱਚ ਲੋਕਤੰਤਰ ਬਚੂ ਕਿੱਥੇ? ਇਹ ਦੇਸ਼ ਦੇ ਵਿੱਚ ਡੈਮੋਕ੍ਰੇਸੀ ਬਚੂ ਕਿੱਥੇ? ਜੇਕਰ ਪੰਜਾਬ ਦੇ ਵਿੱਚ ਸਰਕਾਰਾਂ ਇਹ ਕਹਿਣ ਲੱਗ ਜਾਣ ਕਿ ਜੇਕਰ ਤੁਸੀਂ ਕਿਸੇ ਹੋਰ ਦਾ MLA ਜਿਤਾਇਆ ਤਾਂ ਮੈਂ ਕੰਮ ਹੋਣ ਨਹੀਂ ਦੇਣਾ, ਤਾਂ ਫਿਰ ਲੋਕਤੰਤਰ ਬਚੇਗਾ ਕਿੱਥੇ? ਫਿਰ ਲੋਕਤੰਤਰ ਦੀ ਪਰਿਭਾਸ਼ਾ ਕੀ ਰਹਿ ਜਾਵੇਗੀ? ਤਾਂ ਜਿਹੜੀ ਇਹ ਸ਼ਰੇਆਮ ਗੁੰਡਾਗਰਦੀ ਬਲਕਾਰ ਸਿੱਧੂ ਵੱਲੋਂ ਜਾਂ ਇਹਨਾਂ ਦੇ ਪਹਿਲਾਂ ਵੀ ਵਿਧਾਇਕਾਂ ਵੱਲੋਂ ਕੀਤੀ ਜਾਂਦੀ ਹੈ, ਇਹ ਤੇ ਆਮ ਆਦਮੀ ਪਾਰਟੀ ਨੂੰ ਵੀ ਨੱਥ ਪਾਉਣ ਦੀ ਲੋੜ ਹੈ, ਇਹ ਤੇ ਜਿਹੜਾ ਪੰਜਾਬ ਦਾ ਚੋਣ ਕਮਿਸ਼ਨ ਆ ਉਹਨੂੰ ਵੀ ਨੱਥ ਪਾਉਣ ਦੀ ਲੋੜ ਹੈ। ਜੇਕਰ ਇਸੇ ਤਰ੍ਹਾਂ ਸ਼ਰੇਆਮ ਗੁੰਡਾਗਰਦੀ ਕਰਕੇ, ਧਮਕੀਆਂ ਦੇ ਕੇ, ਕਹਿ ਕੇ ਕਿ ਮੈਂ ਬਾਕੀਆਂ ਦੇ ਕੰਮ ਨਹੀਂ ਹੋਣ ਦੇਣੇ, ਵੋਟਾਂ ਪਾਉਣੀਆਂ, ਤਾਂ ਫਿਰ ਸਿੱਧਾ ਹੀ ਘੋਸ਼ਿਤ ਕਰਵਾ ਦਿਓ ਕਿ MC Balkar Singh Sidhu ਦਾ ਜਿਹੜਾ ਬੰਦਾ ਐਲਾਨਿਆ ਉਹ ਹੈ। ਫਿਰ ਵੋਟ ਦੀ ਪ੍ਰਕਿਰਿਆ ਦੀ ਕੀ ਲੋੜ ਹੈ? ਫਿਰ ਇੰਨਾ ਖਰਚਾ ਕਰਨ ਦੀ ਕੀ ਲੋੜ ਹੈ? ਫਿਰ ਤਾਂ ਸੱਤਾਧਾਰੀ ਧਿਰ ਦੇ MC ਐਲਾਨ ਦਿੱਤੇ ਜਾਣ ਤੇ ਕੰਮ ਨਿਬੜ ਜਾਵੇ। ਸੋ ਜਿਸ ਤਰੀਕੇ ਦੀ ਭਾਸ਼ਾ ਉਹਨਾਂ ਨੇ ਵਰਤੀ ਹੈ, ਜਿਸ ਤਰੀਕੇ ਦੀ ਧਮਕੀ ਭਰਿਆ ਲਹਿਜਾ ਵਰਤਿਆ, ਪੰਜਾਬ ਦੇ ਚੋਣ ਕਮਿਸ਼ਨ ਨੂੰ ਜਾਂ ਜਿਹੜੇ ਚੋਣ ਅਫਸਰ ਨੇ, DC ਸਾਹਿਬਾਨ ਨੇ, SDM ਨੇ, ਉਹਨਾਂ ਨੂੰ ਇਸ ਤੇ ਕਾਰਵਾਈ ਕਰਨ ਦੀ ਲੋੜ ਹੈ।